ਸਭ ਤੋਂ ਪਹਿਲਾਂ ਸਾਰੀ ਸਤਿਕਾਰਯੋਗ ਸੰਗਤ ਨੂੰ, ਜੋ ਅੱਜ ਇੱਥੇ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ ਦਮਦਮਾ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਇੱਥੇ ਹਾਜ਼ਰ ਹੋਏ ਨੇ, ਮੈਂ ਸਭ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਸਮਝਦਾ ਕਿ ਪਾਰਟੀ ਨੇ ਸਾਰਾ ਕੁਝ ਦੇਖ ਕੇ ਕਿ ਕਿਸ ਤਰ੍ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨਾ ਹੈ, ਕਿਸ ਤਰ੍ਹਾਂ ਦੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਹੈ, ਔਰ ਸਾਰੇ ਇਸ ਜ਼ਿਲ੍ਹੇ ਦੇ ਸਾਰੇ ਅਹੁਦੇਦਾਰ ਸਾਹਿਬਾਨ ਦੇ ਨਾਲ ਰਾਏ ਸਲਾਹ ਕਰਕੇ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਜਿੱਥੇ ਸਾਰੀ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ, ਉੱਥੇ ਸਾਰੀ ਜ਼ਿਲ੍ਹੇ ਦੀ ਵੀ ਜਥੇਬੰਦੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਰੇ ਸਰਬਸੰਮਤੀ ਦੇ ਨਾਲ ਮੇਰੇ ਦੇ ਵਿੱਚ ਇਹ ਭਰੋਸਾ ਪ੍ਰਗਟ ਕੀਤਾ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਇਕਜੁੱਟ ਹੋ ਕੇ ਇੱਕ ਟੀਮ ਦੇ ਰੂਪ ਦੇ ਵਿੱਚ ਕੰਮ ਕਰਨਾ ਹੈ, ਉੱਥੇ ਬੂਥ ਪੱਧਰ ਤੇ ਪਾਰਟੀ ਨੂੰ ਮਜ਼ਬੂਤ ਕਰਨਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਨੂੰ ਖੁਸ਼ਹਾਲੀ, ਤਰੱਕੀ ਵਾਲੇ ਪਾਸੇ ਲੈ ਕੇ ਜਾ ਸਕੀਏ। ਸੋ ਇਹੋ ਹੀ ਸਾਡਾ ਜਿਹੜਾ ਮਿਸ਼ਨ ਹੈ, ਉਹਦੇ ਵਾਸਤੇ ਅਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਨੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੂਬੇ ਨੂੰ ਹਰ ਪੱਖੋਂ ਖੁਸ਼ਹਾਲ ਬਣਾਉਣਾ ਤੇ ਬੁਲੰਦੀਆਂ ਵਾਲੇ ਪਾਸੇ ਲੈ ਕੇ ਜਾਣਾ।
ਮਲੂਕਾ ਸਾਹਿਬ, ਇੱਕ ਕੀ ਲੱਗਦਾ ਜੀ ਅਲਾਈਅੰਸ ਦਾ, ਜਿਵੇਂ ਪਿਤਾ ਜੀ ਤੁਹਾਡੇ ਅਕਾਲੀ ਦਲ ਚ, ਹੁਣ ਵੀ ਤੁਸੀਂ ਬੀਜੇਪੀ ਚ, ਕੁਝ ਹੋ ਸਕਦਾ ਇਦਾਂ ਦਾ ਅਲਾਈਅੰਸ?
ਵੇਖੋ ਜੀ, ਜੋ ਇਹ ਫੈਸਲੇ ਹੁੰਦੇ ਆ, ਇਹ ਜਿੱਥੋਂ ਤੱਕ ਕੋਈ ਹੁਣ ਜਿਹੜੀ ਕੋਈ ਅਲਾਈਅੰਸ ਦੀ ਗੱਲ ਹੈ, ਕੋਈ ਐਸੀ ਕੋਈ ਗੱਲ ਨਹੀਂ ਚੱਲ ਰਹੀ ਪਾਰਟੀ ਦੀ, ਤੇ ਇਹ ਬਾਕੀ ਫੈਸਲੇ ਹਾਈ ਕਮਾਂਡ ਦੇ ਆ, ਉੱਪਰਲੀ ਲੀਡਰਸ਼ਿਪ ਨੇ ਸਾਰਾ ਕੁਝ ਦੇਖਣਾ ਕਰਨਾ ਹੁੰਦਾ, ਕਿਉਂਕਿ ਸਾਡਾ ਕੰਮ ਜਿਹੜਾ ਹੈਗਾ ਜ਼ਿਲ੍ਹੇ ਦੇ ਵਿੱਚ ਪਾਰਟੀ ਨੂੰ ਹੁਣ ਮਜ਼ਬੂਤ ਕਰਨਾ, ਸਮੁੱਚੇ ਜ਼ਿਲ੍ਹੇ ਦੇ ਵਿੱਚ ਸਾਰੇ ਵਰਕਰਾਂ ਨੂੰ ਲਾਮਬੰਦ ਕਰਨਾ ਔਰ ਹਰ ਤਰ੍ਹਾਂ ਪਾਰਟੀ ਨੂੰ ਅੱਗੇ ਲੈ ਕੇ ਜਾਣਾ, ਤੇ ਆਉਣ ਵਾਲੀ ਜਿਹੜੀ ਸਤਾਈ ਦਾ ਸਮਾਂ ਉਹਦੇ 'ਚ ਹਰ ਹਲਕੇ ਤੋਂ ਹਰ ਤਰ੍ਹਾਂ ਤਿਆਰ ਬਰ ਤਿਆਰ ਰਹਿਣਾ।
ਜੀ, ਜੀ। ਜੀ।
ਨਿੱਜੀ ਰਾਏ ਕੀ ਹੈ ਤੁਹਾਡੀ? ਸਮਝੌਤਾ ਹੋਣਾ ਚਾਹੀਦਾ, ਅਲਾਇੰਸ ਹੋਣਾ ਚਾਹੀਦਾ ਅਕਾਲੀ ਦਲ ਨਾਲ ਕਿ ਨਹੀਂ ਜਿਸ ਤਰ੍ਹਾਂ?
ਵੇਖੋ, ਜਿਸ ਹਿਸਾਬ ਨਾਲ ਹੁਣ ਪਾਰਟੀ ਦੀ ਭਾਰਤੀ ਜਨਤਾ ਪਾਰਟੀ ਦਾ ਕੰਮ ਚੱਲ ਰਿਹਾ, ਮੈਂ ਸਮਝਦਾ ਕਿ ਜਿਵੇਂ ਹੁਣ ਬਾਕੀ ਸੂਬਿਆਂ 'ਚ ਵੀ ਦੇਖ ਲਓ, ਚਾਹੇ ਉਹ ਹਰਿਆਣਾ ਹੈ, ਚਾਹੇ ਉਹ ਰਾਜਸਥਾਨ ਹੈ, ਚਾਹੇ ਪਹਿਲਾਂ ਗੁਜਰਾਤ, ਐਮਪੀ ਦੇ ਵਿੱਚ ਸਰਕਾਰਾਂ ਚੱਲ ਰਹੀਆਂ, ਤੇ ਇਸ ਵੇਲੇ ਭਾਰਤੀ ਜਨਤਾ ਪਾਰਟੀ ਬਹੁਤ ਅੱਛੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਆਪਣੀ ਕਾਰਗੁਜ਼ਾਰੀ ਕਰ ਰਹੀ ਹੈ ਔਰ ਸਾਰੇ ਬੰਦਿਆਂ ਨੂੰ ਸਰਗਰਮ ਕੀਤਾ, ਸਾਰੇ ਅਹੁਦੇਦਾਰ ਸਾਹਿਬਾਨ ਨੂੰ ਸਰਗਰਮ ਕੀਤਾ ਕਿ ਤੁਸੀਂ ਪੂਰੀ ਤਰ੍ਹਾਂ ਆਪਣੇ ਆਪਣੇ ਇਲਾਕੇ ਦੇ ਵਿੱਚ ਕੰਮ ਕਰੋ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਪਾਰਟੀ ਨੇ ਜਿਹੜੀਆਂ ਨੀਤੀਆਂ, ਪਾਲਿਸੀਜ਼ ਆ, ਉਹ ਲੈ ਕੇ ਆਉਣੀਆਂ ਇਸ ਦੇ ਵਿੱਚ, ਤੇ ਮੈਂ ਸਮਝਦਾ ਕਿ ਪਾਰਟੀ ਆਪ ਬਹੁਤ ਸਮਰੱਥ ਹੋਏਗੀ ਸਤਾਈ ਦੀਆਂ ਚੋਣਾਂ ਲੜਨ ਵਾਸਤੇ।
ਅਕਾਲੀ ਦਲ ਵੀ ਦੋ ਪਾਰਟੀਆਂ ਬਣ ਚੁੱਕੀਆਂ ਜੀ ਇਸ ਟਾਈਮ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਬਾਦਲ ਧੜਾ ਤੇ ਦੂਸਰਾ ਧੜਾ, ਤਾਂ ਕੀ ਲੱਗਦਾ ਹੈ ਕਿ ਕਿਸ ਧੜੇ ਵੱਲ ਫਾਇਦਾ ਹੋਣ ਦੇ ਚਾਂਸ ਹੈ ਜੀ, ਜੇ ਅਲਾਈਅੰਸ ਮੰਨ ਲਓ ਜੇ ਇਦਾਂ ਦੇ ਕੁਝ ਲੀਡਰਸ਼ਿਪ ਜਾਂਦੀ ਵੀ ਹੈ ਤਾਂ ਜੀ?
ਭਾਰਤੀ ਜਨਤਾ ਪਾਰਟੀ ਜਿਹੜੀ ਆਪਣੇ ਤੌਰ ਤੇ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਪੂਰੀ ਤਰ੍ਹਾਂ ਤਿਆਰੀ ਕਰ ਰਹੀ ਹੈ ਜੀ।
ਨੂੰ ਕਹੇ ਜੇ ਗੱਲ ਕਰੀਏ ਪੰਜਾਬ ਸਰਕਾਰ ਦੀ, ਇਸ ਤਰ੍ਹਾਂ ਜਦੋਂ ਰਣਜੀਤ ਸਿੰਘ ਗੱਲ ਵਾਲਾ ਗਿੱਲ ਵਾਲਾ ਮਸਲਾ ਆਇਆ ਕੱਲ, ਜਾਂ ਹੁਣ ਅੱਜ ਆਪਾਂ ਦੇਖ ਲਓ ਅਮ, ਲੁਧਿਆਣੇ 'ਚ ਪੰਜ ਕੌਂਸਲਰਾਂ ਤੇ ਮਾਮਲੇ ਦਰਜ ਕਰਤੇ, ਕਿਵੇਂ ਲੈਂਦੇ ਤੁਸੀਂ ਇਹ ਗੱਲ ਨੂੰ? ਸਰਕਾਰ ਧੱਕਾ ਕਰ ਰਹੀ ਹੈ ਜਾਂ ਜੋ ਕੋਈ ਭਾਜਪਾ ਦੇ ਵਿੱਚ ਆਉਂਦਾ ਉਸ ਤੇ ਧੱਕਾ ਕਰਦੇ ਆ, ਪਰਚੇ ਦਰਜ ਕੀਤੇ ਰਹੇ, ਕਿਸ ਤਰ੍ਹਾਂ ਕਹਿੰਦੇ ਹੋ?
ਦੇਖੋ, ਜਿਹੜਾ ਇਸ ਵੇਲੇ ਸ- ਪੰਜਾਬ ਸਰਕਾਰ ਦਾ ਕੰਮ ਹੈ, ਇਸ ਵੇਲੇ ਸੂਬੇ ਦੇ ਵਿੱਚ ਬਹੁਤ ਮਾੜਾ ਹਾਲ ਹੈ, ਮਾੜੀ ਕਾਰਗੁਜ਼ਾਰੀ ਹੈ, ਐਡਮਿਨਿਸਟ੍ਰੇਟਿਵ ਤੌਰ ਤੇ ਫੇਲ ਹੈ, ਮਿਸਮੈਨੇਜਮੈਂਟ ਹੈ, ਅ, ਨਸ਼ਿਆਂ ਦਾ ਬੋਲਬਾਲਾ ਹੈ, ਕਤਲੋ ਗਾਰਤ ਹੈ, ਲੁੱਟ ਖਸੁੱਟ ਹੈ, ਕੋਈ ਪਬਲਿਕ ਨੂੰ ਸਰਵਿਸ ਨਹੀਂ, ਕੋਈ ਡਿਵੈਲਪਮੈਂਟ ਵਾਲੀ ਗੱਲ ਨਹੀਂ, ਕਰਜ਼ੇ ਦੇ ਬੋਝ ਹੇਠ ਸਾਡਾ ਸਟੇਟ ਜਿਹੜਾ ਅ, ਦੱਬਿਆ ਜਾ ਰਿਹਾ, ਦਿਨੋਂ ਦਿਨ ਕਰਜ਼ਾ ਵੱਧ ਰਿਹਾ। ਸੋ ਇਸ ਕਰਕੇ ਅ, ਪੰਜਾਬ ਸਰਕਾਰ ਇਸ ਵੇਲੇ ਹਰ ਪ- ਪੱਖ ਤੇ ਫੇਲ ਹੈ। ਸੋ ਜਿਹੜੀਆਂ ਇਹ ਗੱਲਾਂ ਉਹਦੀ ਕਰਦੇ ਹੁੰਦੇ ਆ, ਅ, ਜਦੋਂ ਚੰਗੇ ਪਾਸੇ ਧਿਆਨ ਨਾ ਹੋਵੇ ਔਰ ਅ, ਅ, ਇਹ ਸੋਚ ਜਦੋਂ ਆਪ ਨੂੰ ਉਹਨਾਂ ਨੂੰ ਖਤਰਾ ਹੋ ਜਾਂਦਾ ਵੀ ਸਾਡੀ ਕੋਈ ਆਪਦੀ ਗੱਲ ਨਹੀਂ, ਤਾਂ ਫਿਰ ਇਹੋ ਜਿਹੀਆਂ ਗੱਲਾਂ ਕਰਦੇ ਆ, ਇਹਨਾਂ ਦੀ ਨਿੰਦਾ ਕਰਦੇ ਆ। ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਜੋ ਵੀ ਜ਼ਿੰਮੇਵਾਰੀ ਕਿਸੇ ਨੂੰ ਦਿੱਤੀ ਜਾਂਦੀ ਹੈ, ਉਹਨੂੰ ਆਪਣੀ ਉਹ ਐਨਰਜੀ ਹੈ ਉਹ ਪੋਜ਼ਿਟਿਵ ਵਾਲੇ ਪਾਸੇ ਲਾਉਣੀ ਚਾਹੀਦੀ ਹੈ ਤਾਂ ਕਿ ਲੋਕ ਭਲਾਈ ਦੇ ਕੰਮ ਹੋਣ, ਸਟੇਟ ਤਰੱਕੀ ਵੱਲ ਵਧੇ। ਤੇ ਜਿੱਥੋਂ ਤੱਕ ਰਣਜੀਤ ਸਿੰਘ ਗਿੱਲ ਦਾ ਸਵਾਲ ਹੈ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਉਣ ਦਾ, ਉਹ ਬਹੁਤ ਸੂਝਵਾਨ ਆਗੂ ਨੇ, ਬਹੁਤ ਵਧੀਆ, ਬਹੁਤ ਨੇਕ, ਸਮਾਜ ਦੀ ਸੇਵਾ ਕਰਨ ਵਾਲੇ, ਅਹ ਵਧੀਆ ਉਹਨੂੰ ਬਲ ਮਿਲਿਆ ਸਾਨੂੰ ਅਹ ਜਦੋਂ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹਨਾਂ ਨੇ ਉਸ ਖਰੜ ਇਲਾਕੇ ਤੋਂ ਇਲੈਕਸ਼ਨ ਲੜਨੀ ਹੈ, ਤੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਇੱਕ ਇੱਕ ਨੰਬਰ ਦੇ ਵਧੀਆ ਉਮੀਦਵਾਰ ਪਾਰਟੀ ਦੇ ਹੋਣਗੇ ਤੇ ਉੱਥੋਂ ਜਿੱਤ ਵੀ ਪ੍ਰਾਪਤ ਕਰਨਗੇ ਦੋ ਹਜ਼ਾਰ ਸਤਾਈ ਦੇ ਵਿੱਚ।